ਦੁਨੀਆ ਦੇ ਵਿੱਚ ਇੱਕ ਨਵੇਂ ਵਾਇਰਸ ਨੇ ਦਸਤਕ ਦਿੱਤੀ ਹੈ, ਜਿਸ ਤੋਂ ਬਾਅਦ ਅ, ਭਾਰਤ ਦੇ ਵਿੱਚ ਵੀ ਇਸ ਦੇ ਕਈ ਕੇਸ ਸਾਹਮਣੇ ਆਏ ਨੇ। ਇਸ ਨੂੰ ਲੈ ਕੇ ਅ, ਲੋਕਾਂ ਦੇ ਵਿੱਚ ਤਰ੍ਹਾਂ ਤਰ੍ਹਾਂ ਦੇ ਵਹਿਮ ਪਾਏ ਜਾ ਰਹੇ ਨੇ, ਕਿਤੇ ਕੀ ਇਹ ਕਰੋਨਾ ਵਾਇਰਸ ਤੋਂ ਵਰਗਾ ਤਾਂ ਨਹੀਂ, ਕਿਤੇ ਉਸ ਤੋਂ ਖਤਰਨਾਕ ਨਹੀਂ। ਇਸ ਇਸ ਨੂੰ ਲੈ ਕੇ ਅ, ਲੋਕ ਸਾਵਧਾਨੀਆਂ ਵਰਤਣੀਆਂ ਸ਼ੁਰੂ ਕਰ ਦਿੱਤੀਆਂ ਨੇ ਉਹਨਾਂ ਨੇ, ਔਰ ਅ, ਲੋਕਾਂ ਨੂੰ ਲੈ ਕੇ ਇਸ ਨੂੰ ਲੈ ਕੇ ਜਾਗਰੂਕਤਾ ਵੀ ਆ ਰਹੀ ਹੈ ਕਿ ਇਹਨੂੰ ਕੀ ਹੈਗਾ ਔਰ ਇਸ ਤੋਂ ਕਿਸ ਤਰ੍ਹਾਂ ਦਾ ਬਚਾਅ ਕੀਤਾ ਜਾ ਸਕਦਾ ਹੈ। ਡਾਕਟਰ ਅਮੋਲ ਰਤਨ ਹੋਣੀ ਸਾਡੇ ਨਾਲ ਨੇ, ਇਹਨਾਂ ਤੋਂ ਇਹਦੇ ਲੱਛਣਾਂ ਬਾਰੇ ਜਾਣਾਂਗੇ ਔਰ ਕਿਸ ਤਰ੍ਹਾਂ ਬਚਾਅ ਕੀਤਾ ਜਾ ਸਕਦਾ ਇਸ ਵਾਇਰਸ ਤੋਂ, ਉਹਨਾਂ ਬਾਰੇ ਜਾਣਾਂਗੇ। ਪਹਿਲਾਂ ਸਵਾਗਤ ਕਰਦੇ ਹਾਂ ਡਾਕਟਰ ਸਾਹਿਬ, ਬਹੁਤ ਬਹੁਤ ਸਵਾਗਤ ਹੈ।
ਹਾਂਜੀ, ਧੰਨਵਾਦ ਜੀ।
ਆ ਡਾਕਟਰ ਸਾਹਿਬ, ਪਹਿਲਾਂ ਤਾਂ ਇਹ ਦੱਸੋ ਕਿ ਜਿਹੜਾ ਇਹ ਨਵੇਂ ਵਾਇਰਸ ਨੇ ਦਸਤਕ ਕੀ- ਦਿੱਤੀ ਹੈ, ਇਹ ਕੀ ਹੈਗਾ ਔਰ ਇਹਦੇ ਮੁੱਢਲੇ ਲੱਛਣ ਕੀ ਹੁੰਦੇ ਆ?
ਦੇਖੋ, ਇਹ ਵਾਇਰਸ ਕੋਈ ਨਵਾਂ ਵਾਇਰਸ ਨਹੀਂ ਹੈ। ਇਹ ਵਾਇਰਸ ਆਪਣੇ ਕਾਫੀ ਦੇਰ ਤੋਂ ਚੱਲ ਰਿਹਾ ਹੈ। ਚਾਈਨਾ ਵਿੱਚ ਇਹਦੀ ਨਿਊਜ਼ ਹੈ ਕਿ ਬਹੁਤ ਜ਼ਿਆਦਾ ਫੈਲਿਆ। ਇੱਕ ਇਹਦੇ ਦੇਖੋ ਲੱਛਣ ਹੁੰਦੇ ਆ, ਕੋਲਡ ਕਫ ਆਮ ਹੋ ਸਕਦੇ ਆ, ਥੋੜ੍ਹਾ ਵਾਇਰਲ ਜਿਹੜਾ ਆਪਾਂ ਮਹਿਸੂਸ ਕਰਦੇ, ਨੋਰਮਲ ਭਾਸ਼ਾ 'ਚ ਕਹਿ ਦਿੰਦੇ ਆ, ਉਹ ਥੋੜ੍ਹੇ ਲੰਬਾ ਚੱਲ ਸਕਦਾ ਹੈ। ਇਹ 'ਚ ਬੰਦਾ ਥੋੜ੍ਹਾ ਕੋਲਡ ਕਫ, ਬੁਖਾਰ, ਥੱਕਿਆ ਮਹਿਸੂਸ ਹੋ ਸਕਦਾ ਹੈ, ਖਾਂਸੀ ਹੋ ਸਕਦੀ ਹੈ। ਪਰ ਇੱਦਾਂ ਕੋਈ ਜ਼ਿਆਦਾ ਘਬਰਾਉਣ ਵਾਲੀ ਗੱਲ ਨਹੀਂ ਹੈ, ਕੋਈ ਪੈਨਿਕ ਕਰਨ ਦੀ ਲੋੜ ਨਹੀਂ ਹੈ, ਕਿਉਂਕਿ ਇਹ ਕੋਵਿਡ ਜਿੰਨਾ ਖਤਰਨਾਕ ਨਹੀਂ ਹੈ। ਜਿੰਨਾ ਕੋਵਿਡ ਨੇ ਪ੍ਰਕੋਪ ਆਪਣਾ ਦਿਖਾਇਆ, ਜਿੰਨਾ ਨੁਕਸਾਨ ਕੀਤਾ, ਲੱਗਦਾ ਇਹਦਾ ਉਨਾ ਨੁਕਸਾਨ ਨਹੀਂ ਹੋਏਗਾ। ਪਰ ਫਿਰ ਵੀ ਆਪਾਂ ਨੂੰ ਧਿਆਨ ਇਹ ਰੱਖਣਾ ਕਿ ਆਪਾਂ ਰਸ਼ ਵਾਲੀ ਜਗ੍ਹਾ ਨਾ ਜਾਈਏ, ਕੋਲਡ ਕਫ ਇੱਦਾਂ ਦੀ ਪ੍ਰੋਬਲਮ ਹੋਣ 'ਤੇ ਡਾਕਟਰ ਨੂੰ ਸੰਪਰਕ ਕਰੀਏ, ਆਪਣੀ ਖੁਰਾਕ ਵਧੀਆ ਰੱਖੀਏ, ਪ੍ਰੋਟੀਨ ਵਾਲੀ ਚੀਜ਼ਾਂ ਲਈਏ ਅਤੇ ਇਹਨੂੰ ਆਪ ਲੋਕਾਂ ਨੂੰ ਫੈਲਣ ਤੋਂ ਰੋਕੀਏ।
ਆ ਡਾਕਟਰ ਸਾਹਿਬ, ਇਹਦਾ ਕੋਵਿਡ ਦੇ ਨਾਲ ਕਿਉਂਕਿ ਜੋੜ ਕੇ ਦੇਖਿਆ ਜਾ ਰਿਹਾ, ਕੋਈ ਕਨੈਕਸ਼ਨ ਹੈ ਕੋਵਿਡ ਦੇ ਨਾਲ ਇਹਦਾ?
ਦੇਖੋ, ਕੋਵਿਡ ਵੀ ਇੱਕ ਵਾਇਰਲ ਇਲਨੈਸ ਹੈ, ਇਹ ਵੀ ਵਾਇਰਲ ਇਲਨੈਸ ਹੈ। ਇਹਨਾਂ ਵਿੱਚ ਦੇਖੋ ਸੇਮ ਲੱਛਣ ਹੋ ਸਕਦੇ ਹੈ ਕਿ ਜ਼ੁਕਾਮ, ਬੁਖਾਰ, ਥੱਕਿਆ ਰਹਿਣਾ, ਇਹ ਕੁਛ ਚੀਜ਼ਾਂ ਨੋਰਮਲ ਜਿਹਨੂੰ ਆਪਾਂ ਕਨਸਟੀਟਿਊਸ਼ਨ ਸਿੰਪਟਮਸ ਕਹਿ ਦਿੰਦੇ ਹਾਂ, ਇਹ ਚੀਜ਼ਾਂ ਕਾਮਨ ਹੁੰਦੀਆਂ। ਪਰ ਇੱਦਾਂ ਇੰਨਾ ਕੋਈ ਫਿਕਰ ਕਰਨ ਵਾਲੀ ਗੱਲ ਨਹੀਂ ਹੈ ਇਸ ਵਾਇਰਸ ਦੀ ਜਿੰਨੀ ਕੋਵਿਡ ਦੀ ਸੀ।
ਆ ਜਿਸ ਤਰ੍ਹਾਂ ਕਿ ਇਹ ਕਿਹਾ ਜਾ ਰਿਹਾ ਕਿ ਇਹ ਛੂਤ ਦੀ ਬਿਮਾਰੀ ਹੈਗੀ ਆ, ਕਿ ਇਹ ਇੱਕ ਦੂਜੇ ਦੇ ਜੇ ਕਿਸੇ ਨੂੰ ਇਹ ਇਹ ਤੋਂ ਪੀੜਤ ਹੋ ਜਾਂਦਾ ਹੈਗਾ ਤਾਂ ਇਹਦੀ ਲਾਗ ਦੂਜੇ ਨੂੰ ਵੀ ਲੱਗ ਸਕਦੀ ਹੈ?
ਦੇਖੋ, ਇੱਦਾਂ ਇਹਨੂੰ ਛੂਤ ਦੀ ਬਿਮਾਰੀ ਕਹਿਣਾ ਤਾਂ ਬਹੁਤ ਗਲਤ ਗੱਲ ਹੈ। ਇਹ ਜ਼ਰੂਰ ਹੈ ਕਿ ਇਹ ਫੈਲ ਸਕਦਾ ਹੈ ਕਿਸੇ ਦੇ ਨੇੜੇ ਜਾ ਕੇ, ਪਰ ਇਹਨੂੰ ਆਪਾਂ ਛੂਤ ਕਵਾਂਗੇ ਤੇ ਬਹੁਤ ਗਲਤ ਹੋਏਗਾ, ਸੁਸਾਇਟੀ 'ਚ ਬਹੁਤ ਗਲਤ ਮੈਸੇਜ ਆਏਗਾ। ਜ਼ਰੂਰ ਹੈ ਕਿ ਜਿਹਨੂੰ ਹੈ ਉਹ ਮਾਸਕ ਪਾਉਣ ਤਾਂ ਕਿ ਉਹਨਾਂ ਦੇ ਆਪਣੇ ਘਰਦਿਆਂ ਨੂੰ ਜਾਂ ਬਾਹਰ ਕਿਤੇ ਜਾਂਦੇ ਆ ਉੱਥੇ ਉਹ ਕਿਸੇ ਨੂੰ ਨਾ ਹੋਵੇ। ਜੇ ਇਹ ਜਿਹੜੀ ਵਾਇਰਸ ਵਾਲੀ ਬਿਮਾਰੀ ਹੈ, ਦੇਖੋ ਇਹ ਹਵਾ ਦੇ ਨਾਲ ਫੈਲਦੀ ਹੈ, ਇਹਨੂੰ ਆਪਾਂ ਇੱਦਾਂ ਕੁਛ ਹੱਦ ਤੱਕ ਫੈਲਣ ਰੋਕ ਸਕਦੇ ਹਾਂ, ਪਰ ਅਛੂਤ ਕਹਿਣਾ ਇਹਨੂੰ ਬਹੁਤ ਗਲਤ ਗੱਲ ਹੈ।
ਤਾਂ ਜਿਹੜੀ ਆਮ ਜਨਤਾ ਹੈਗੀ ਉਹਦੇ ਲਈ ਤੁਹਾਡਾ ਕੀ ਮੈਸੇਜ ਆ ਕਿ ਇਸ ਤੋਂ ਆਪਾਂ ਇਹਦੀ ਲਪੇਟ ਵਿੱਚ ਨਾ ਆਈਏ, ਤੋਂ ਬਚੇ ਰਹੀਏ, ਕੀ ਉਹਨਾਂ ਨੂੰ ਸਾਵਧਾਨੀਆਂ ਵਰਤਣੀਆਂ ਚਾਹੀਦੀਆਂ?
ਦੇਖੋ, ਸਭ ਤੋਂ ਪਹਿਲਾਂ ਤਾਂ ਰਸ਼ ਵਾਲੀ ਜਗ੍ਹਾ 'ਤੇ ਜਾਣਾ ਅਵੋਇਡ ਕਰਨਾ ਚਾਹੀਦਾ ਹੈ। ਖਾਸ ਕਰ ਆਪਣੇ ਬੱਚਿਆਂ ਨੂੰ ਇਸ ਚੀਜ਼ 'ਤੇ ਧਿਆਨ ਰੱਖਣਾ ਚਾਹੀਦਾ ਕਿ ਕਿਤੇ ਰਸ਼ ਨਾ ਲੈ ਜਾਣ, ਕਿਉਂਕਿ ਬੱਚੇ ਇਸ ਚੀਜ਼ ਤੋਂ ਜ਼ਿਆਦਾ ਰਿਸਕ 'ਤੇ ਨੇ।
ਬਾਕੀ ਕੀ ਕਹਿੰਦੇ ਆਪਣੇ ਜਿਹਨੂੰ ਹੋ ਜਾਂਦਾ ਹੈ, ਉਹ ਮਾਸਕ ਵਗੈਰਾ ਪਾਉਣ, ਥੋੜ੍ਹੀ ਦੂਰੀ ਰੱਖਣ ਬਾਕੀਆਂ ਤੋਂ, ਖੁਰਾਕ ਅੱਛੀ ਰੱਖਣ। ਜਿਹੜੀ ਤਕਲੀਫ ਹੈ ਉਹਦੇ ਲਈ ਨੋਰਮਲ, ਦੇਖੋ ਇਹਦੀ ਕੋਈ ਖਾਸ ਮੈਡੀਸਿਨ ਹੁੰਦੀ ਨਹੀਂ, ਪਰ ਜਿਹੜੀ ਤਕਲੀਫ ਆ ਮਹਿਸੂਸ ਕਰਦੇ ਆ, ਖਾਂਸੀ, ਜ਼ੁਕਾਮ ਜਾਂ ਸਿਰ ਦਰਦ, ਬੁਖਾਰ ਰਹਿਣਾ, ਉਹਦੀ ਥੋੜ੍ਹੀ ਬਹੁਤ ਜਿਹੜੀ ਮੈਡੀਸਿਨ ਆ ਉਹ ਡਾਕਟਰ ਦੇ ਸੁਜੈਸ਼ਨ ਨਾਲ ਜ਼ਰੂਰ ਲੈਣ।
ਅ, ਡਾਕਟਰ ਸਾਹਿਬ, ਕੋਈ ਮੌਸਮ ਦਾ ਵੀ ਇੱਥੇ ਇਫੈਕਟ ਪੈਂਦਾ ਕਿ ਇਹ ਸਰਦੀ 'ਚ ਹੁੰਦਾ ਜਾਂ ਗਰਮੀ 'ਚ ਹੁੰਦਾ ਹੈ ਜਾਂ ਕੋਈ ਮੌਸਮ ਦਾ ਜਦੋਂ ਬਦਲਾਵ ਹੁੰਦਾ ਉਦੋਂ ਹੁੰਦਾ?
ਦੇਖੋ, ਐਪੀਡੈਮੀਓਲੋਜੀਕਲ ਸਟੱਡੀਜ਼ ਨੇ ਸ਼ੁਰੂ ਤੋਂ ਇਹੀ ਕਿਹਾ ਕਿ ਜਿਹੜੀ ਵਾਇਰਲ ਡਿਜ਼ੀਜ਼ ਹੈ, ਇਹਨਾਂ ਨੇ ਸਿਆਲਾਂ 'ਚ ਹੀ ਆਪਣਾ ਪ੍ਰਕੋਪ ਦਿਖਾਉਣਾ ਹੈ, ਪਰ ਗਰਮੀ ਵਿੱਚ ਇਹ ਚੀਜ਼ਾਂ ਬਹੁਤ ਘੱਟ ਦੇਖੀਆਂ ਜਾਂਦੀਆਂ। ਇਹ ਕੁਝ ਕੁਦਰਤੀ ਇਹ ਚੀਜ਼ ਹੈ ਕਿ ਵਾਇਰਸ ਹਮੇਸ਼ਾ ਸਰਦੀਆਂ 'ਚ ਐਕਟੀਵੇਟ ਹੋਣਾ, ਗਰਮੀਆਂ 'ਚ ਫਰਕ ਪੈ ਜਾਣਾ। ਇਸ ਲਈ ਥੋੜ੍ਹਾ ਜਿਹਾ ਮੌਸਮ 'ਚ ਖਾਸ ਧਿਆਨ ਰੱਖਣਾ ਪੈਣਾ ਆਪਾਂ ਨੂੰ। ਜਿਵੇਂ ਜਿਵੇਂ ਕਹਿੰਦੇ ਆਪਣੇ ਸਾਰੇ ਮੌਸਮ ਖੁੱਲ੍ਹੇਗਾ ਤੇ ਇਹ ਆਪੇ ਠੀਕ ਹੋ ਜਾਣਾ।
ਤਾਂ ਅ, ਅੰਤ ਦੇ ਵਿੱਚ ਜਿਹੜੇ ਅ, ਆਪਾਂ ਨੂੰ ਦੇਖ ਰਹੇ ਹੈਗੇ ਆ, ਉਹਨਾਂ ਲਈ ਕੀ ਮੈਸੇਜ? ਕਿਉਂਕਿ ਲੋਕ ਕਈ ਵਾਰ ਜਦੋਂ ਨਾ ਕੋਈ ਇੱਦਾਂ ਦਾ ਦਸਤਕ ਦਿੰਦੀ ਹੈ ਵਾਇਰਸ, ਕੋਈ ਨਵੀਂ ਚੀਜ਼ ਆਉਂਦੀ ਹੈ, ਤਾਂ ਆਮ ਤੌਰ ਤੇ ਲੋਕ ਘਬਰਾ ਜਾਂਦੇ ਹੈਗੇ ਆ।
ਦੇਖੋ, ਇਹਦਾ ਘਬਰਾਉਣ ਵਾਲੀ, ਪੈਨਿਕ ਕਰਨ ਵਾਲੀ ਕੋਈ ਗੱਲ ਨਹੀਂ ਹੈ। ਇੱਕ ਜਿਹਨੂੰ ਪ੍ਰੋਬਲਮ ਹੁੰਦੀ ਹੈ, ਉਹ ਆਪਣਾ ਧਿਆਨ ਰੱਖਣ, ਡਾਕਟਰ ਨੂੰ ਦਿਖਾਉਣ, ਟਾਈਮ ਸਿਰ ਦਵਾਈ ਲੈਣ, ਆਪਣੀ ਖੁਰਾਕ ਵਧੀਆ ਰੱਖਣ, ਕਿਉਂਕਿ ਇਹ ਚੀਜ਼ ਨੇ ਆਪਣੇ ਆਪ ਠੀਕ ਹੋ ਜਾਣਾ ਕੁਛ ਦਿਨ ਲਾ ਕੇ। ਤੰਗ ਜ਼ਰੂਰ ਕਰਨਾ ਆਪਾਂ ਨੂੰ, ਪਰ ਰਿਕਵਰ ਹੋ ਜਾਣਾ।
ਜੀ, ਤੋ ਇਹ ਡਾਕਟਰ ਸਾਹਿਬ ਅਮੋਲ ਰਤਨ ਹੁਣੀ ਸਨ, ਜਿਨ੍ਹਾਂ ਨੇ ਦੱਸਿਆ ਕਿ ਆ ਜਿਹੜੇ ਨਵੇਂ ਵਾਇਰਸ ਦੀ ਦਸਤਕ ਹੋਈ ਹੈ, ਜਿਸ ਨੂੰ ਕਰੋਨਾ ਦੇ ਨਾਲ ਜੋੜ ਕੇ ਦੇਖਿਆ ਜਾ ਰਿਹਾ, ਪਰ ਇਹ ਕੋਈ ਇੰਨਾ ਖਤਰਨਾਕ ਵਾਇਰਸ ਨਹੀਂ ਹੈਗਾ। ਇਸ ਤੋਂ ਬਚਾਅ ਕਰਨਾ ਬਹੁਤ ਜ਼ਰੂਰੀ ਹੈ, ਕਿਉਂਕਿ ਕਿਸੇ ਵੀ ਬਿਮਾਰੀ ਤੋਂ ਬਚਾਅ ਕਰਨਾ ਬਹੁਤ ਜ਼ਰੂਰੀ ਹੁੰਦਾ ਹੈਗਾ। ਲਾਪਰਵਾਹੀ ਜਦੋਂ ਕਿਸੇ ਵੀ ਬਿਮਾਰੀ ਦੇ ਮਾਮਲੇ 'ਚ ਆਪਾਂ ਵਰਤਾਂਗੇ ਤਾਂ ਫਿਰ ਉਹ ਉਹਦੇ ਅੱਗੇ ਅ, ਜ਼ਿਆਦਾ ਖਤਰਨਾਕ ਹੋ ਸਕਦੀ ਹੈ। ਕੋਈ ਵਾਇਰਸ ਐਡਾ ਖਤਰਨਾਕ ਨਹੀਂ ਹੈਗਾ, ਪਰ ਇਸ ਤੋਂ ਬਚਾਅ ਕਰਨਾ ਬਹੁਤ ਜ਼ਰੂਰੀ ਹੈ। ਸਾਵਧਾਨੀਆਂ ਵਰਤਣੀਆਂ ਜ਼ਰੂਰੀ ਹੈਗੀਆਂ ਕਿ ਜੇ ਕੋਈ ਇਹ ਇਸ ਬਿਮਾਰੀ ਤੋਂ ਪੀੜਤ ਹੋ ਜਾਂਦਾ ਹੈ ਤਾਂ ਉਹਨੂੰ ਤੁਰੰਤ ਜਿਹੜਾ ਡਾਕਟਰ ਦੇ ਕੋਲ ਅ, ਜਾਣਾ ਚਾਹੀਦਾ ਹੈ ਤੇ ਡਾਕਟਰੀ ਸਹਾਇਤਾ ਲੈਣੀ ਚਾਹੀਦੀ ਹੈ। ਕੈਮਰਾਮੈਨ ਗੁਰਦੇਵ ਦੇ ਨਾਲ ਇੰਦਰਜੀਤ ਸਿੰਘ ਚਾਲ, ਕਪੂਰਥਲਾ।